ਪਿਆਰੇ ਬੱਚਿਓ, ਅੱਜ ਆਪਾਂ ਕਿੱਸਾ ਕਾਵਿ ਚੋਂ ਵਾਰਿਸ ਸ਼ਾਹ ਦਾ ਕਿੱਸਾ ਕਰਾਂਗੇ, ਹੀਰ, ਜੋ ਕਿ ਆਪਣੀ ਦਸਵੀਂ ਜਮਾਤ ਦੀ ਪੰਜਾਬੀ ਵਿੱਚ ਦੀ ਪੁਸਤਕ ਵਿੱਚ, ਸਾਹਿਤਮਾਲਾ ਪੁਸਤਕ ਵਿੱਚ ਸ਼ਾਮਲ ਹੈ। ਕਿੱਸੇ ਦਾ ਆਰੰਭ। ਇੱਕ ਤਖਤ ਹਜ਼ਾਰਿਓਂ ਗੱਲ ਕੀਚੈ, ਜਿੱਥੇ ਰਾਂਝਿਆਂ ਰੰਗ ਮਚਾਇਆ ਈ। ਸ਼ੈਲ ਗੱਭਰੂ ਮਸਤ ਅਲਬੇਲੜੇ ਨੀ, ਸੁੰਦਰ ਇੱਕ ਸੀ ਵੀ ਇੱਕ ਸਧਾਇਆ ਈ। ਬਾਲੇ ਕੋਕਲੇ ਮੁੰਦਰੀ ਮੱਝ ਲੁੰਗੀ, ਨਵਾਂ ਠਾਠ ਤੇ ਠਾਠ ਚੜ੍ਹਾਇਆ ਈ। ਤੇ ਹੀ ਸਿਫਤ ਹਜ਼ਾਰੇ ਦੀ ਆਖ ਸਕਾ, ਗੋਇਆ ਬਹਿਸ਼ਤ ਜ਼ਮੀਨ ਤੇ ਆਇਆ ਈ। ਇਹ ਕਾਵਿ ਟੋਟਾ ਜਿਹੜਾ ਆਪਣੀ ਦਸਵੀਂ ਜਮਾਤ ਦੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਦੇ ਵਿੱਚ ਕਿੱਸਾ ਕਾਵਿ ਭਾਗ ਵਿੱਚ ਕਿੱਸੇ ਦਾ ਆਰੰਭ ਸਿਰਲੇਖ ਹੇਠ ਦਰਜ ਹੈ। ਇਹ ਵਾਰਸ ਸ਼ਾਹ ਦੇ ਕਿੱਸੇ ਹੀਰ ਦਾ ਅੰਸ਼। ਇਹ ਇੱਕ ਇਹ ਕਿੱਸੇ ਵਿੱਚ ਕਵੀ ਨੇ ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ ਹੈ ਅਤੇ ਇਹਨਾਂ ਸਤਰਾਂ ਵਿੱਚ ਤਖਤ ਹਜ਼ਾਰੇ ਦੇ ਗੱਭਰੂਆਂ ਦੀ ਸਿਫਤ ਕੀਤੀ ਹੈ, ਕਿਉਂਕਿ ਰਾਂਝਾ ਤਖਤ ਹਜ਼ਾਰੇ ਦਾ ਸੀ। ਕਵੀ ਕਹਿੰਦਾ ਹੈ ਕਿ ਉਹ ਤਖਤ ਹਜ਼ਾਰੇ ਦੀ ਇੱਕ ਗੱਲ ਕਰਦਾ ਹੈ ਜਿੱਥੇ ਵਸਦੇ ਜਿਹੜੇ ਰਾਂਝਿਆਂ ਨੇ ਬਹੁਤ ਰੌਣਕ ਲਾਈ ਹੋਈ ਹੈ। ਇੱਥੇ ਦੇ ਰਹਿਣ ਵਾਲੇ ਰਾਂਝੇ ਬਹੁਤ ਸੁੰਦਰ, ਜਵਾਨ, ਬੇਪਰਵਾਹ ਤੇ ਬੇਫਿਕਰ ਅਤੇ ਇਸ ਤੋਂ ਵੀ ਵੱਧ ਇੱਕ ਤੋਂ ਇੱਕ ਸੋਹਣੇ ਹਨ। ਉਹਨਾਂ ਦੇ ਕੰਨਾਂ ਵਿੱਚ ਬਾਲੇ ਕੋਕਲੇ ਤੇ ਉਂਗਲੀਆਂ ਵਿੱਚ ਮੁੰਦਰੀਆਂ ਪਹਿਨਦੇ ਨੇ ਉਹ ਤੇ ਲੱਕ ਦੁਆਲੇ ਧਾਰੀਦਾਰ ਚਾਦਰਾ ਬੰਨ੍ਹਦੇ ਹਨ। ਇਸ ਤਰ੍ਹਾਂ ਉਹਨਾਂ ਨੇ ਨਵੀਂ ਸ਼ਾਨ ਸ਼ੌਕਤ ਬਣਾਈ ਹੋਈ ਹੈ। ਕਵੀ ਕਹਿੰਦਾ ਕਿ ਤਖਤ ਹਜ਼ਾਰੇ ਦੀ ਸੁੰਦਰਤਾ ਨੂੰ ਬਿਆਨ ਕਰ ਕਿਵੇਂ ਕਰ ਸਕਦਾ ਉਹ, ਕਿਉਂਕਿ ਇੰਜ ਲੱਗਦਾ ਹੈ ਜਿਵੇਂ ਸਵਰਗ ਧਰਤੀ ਤੇ ਆ ਗਿਆ ਹੋਵੇ। ਇਸ ਦਾ ਕੇਂਦਰੀ ਭਾਵ, ਰਾਂਝਿਆਂ ਦਾ ਪਿੰਡ ਤਖਤ ਹਜ਼ਾਰਾ ਸਵਰਗ ਵਰਗਾ ਸੁੰਦਰ ਜਾਪਦਾ ਹੈ। ਉੱਥੇ ਦੇ ਗੱਭਰੂ ਸੁੰਦਰ, ਸ਼ੈਲ ਅਤੇ ਸ਼ੌਕੀਨ ਹਨ, ਜੋ ਬਾਲੇ ਕੋਕਲੇ ਤੇ ਮੁੰਦਰੀਆਂ ਪਹਿਨਦੇ ਹਨ ਤੇ ਲੱਕ ਦੁਆਲੇ ਸੁੰਦਰ ਚਾਦਰੇ ਬੰਨ੍ਹਦੇ ਹਨ। ਜ਼ਮੀਨ ਦਾ ਬਟਵਾਰਾ। ਹਜ਼ਰਤ ਕਾਜੀ ਤੇ ਖਿੱਚ ਸਦਾਏ ਸਾਰੇ, ਭਾਈਆਂ ਜ਼ਿਮੀਂ ਨੂੰ ਕੱਛ ਪਵਾਇਆ ਈ। ਵੱਢੀ ਤੇ ਦੇ ਜ਼ਮੀਨ ਦੇ ਬਣੇ ਮਾਲਕ, ਬੰਜਰ ਜ਼ਿਮੀਂ ਰੰਘੇਟੇ ਨੂੰ ਆਇਆ ਈ। ਰੰਝੇਟੇ ਨੂੰ ਆ ਗਈ ਉਹ ਜ਼ਮੀਨ ਜਿਹੜੀ ਬੰਜਰ ਸੀ, ਆਪ ਉਹਨਾਂ ਨੇ ਉਪਜਾਊ ਜ਼ਮੀਨ ਲੈ ਲਈ ਸੀ ਉਸਦੇ ਭਰਾਵਾਂ ਨੇ। ਕੱਛਾਂ ਮਾਰ ਸ਼ਰੀਕ ਮਜ਼ਾਕ ਕਰਦੇ, ਭਾਈਆਂ ਰਾਂਝੇ ਦੀ ਬਾਬ ਬਣਾਇਆ ਈ। ਗੱਲ ਭਾਬੀਆਂ ਇਹ ਬਣਾਏ ਛੱਡੀ, ਮਗਰ ਜੱਟ ਦੇ ਫੱਕੜੀ ਲਾਇਆ ਈ। ਇਹ ਕਾਵਿ ਟੋਟਾ ਜਿਹੜਾ ਦਸਵੀਂ ਜਮਾਤ ਦਾ ਜਿਹੜਾ ਆਪਣੇ ਕਿੱਸਾ ਕਾਵਿ ਸਾਹਿਤਮਾਲਾ ਦੇ ਕਿੱਸਾ ਕਾਵਿ ਭਾਗ ਵਿੱਚ ਕਿੱਸੇ ਦਾ ਆਰੰਭ ਸਿਰਲੇਖ ਹੇਠ ਦਰਜ ਹੈ। ਇਸ ਵਿੱਚ ਜਿਹੜਾ ਵਾਰਸ ਸ਼ਾਹ ਨੇ ਕਿਸੇ ਹੀਰ ਦਾ ਅੰਸ਼ ਹੈ ਇਹ, ਤੇ ਇਸ ਵਿੱਚ ਰਾਂਝ ਕਿੱਸੇ ਵਿੱਚ ਕੀ ਕਿਹਾ ਕਿ ਰਾਂਝੇ ਦੀ ਜਿਹੜੀ ਪ੍ਰੀਤ, ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ। ਇਹਨਾਂ ਸਤਰਾਂ ਵਿੱਚ ਰਾਂਝੇ ਨੇ ਦੇ ਭਰਾਵਾਂ ਵੱਲੋਂ ਧੋਖਾ ਦਿੱਤਾ ਗਿਆ ਜਿਹੜਾ ਉਸ ਨੂੰ ਬਿਆਨ ਕੀਤਾ ਉਸਨੇ।
ਕਵੀ ਲਿਖਦਾ ਕਿ ਰਾਂਝੇ ਦੇ ਬਾਪ ਦੇ ਮਰਨ ਦੇ ਮਗਰੋਂ ਉਸਦੇ ਭਰਾਵਾਂ ਨੇ ਹਜ਼ਰਤ ਕਾਜੀ ਤੋਂ ਸਾਰੀ ਪੰਚਾਇਤ ਨੂੰ ਜਿਹੜੀ ਸੱਦ ਕੇ ਜ਼ਮੀਨ ਦੀ ਮਿਣਤੀ ਕਰਕੇ ਰਾਂਝੇ ਨਾਲ ਵੰਡ ਕਰ ਲਈ। ਉਹ ਮਿਣਤੀ ਕਰਨ ਵਾਲਿਆਂ ਨੂੰ ਰਿਸ਼ਵਤ ਦੇ ਕੇ ਆਪ ਚੰਗੀ ਜ਼ਮੀਨ ਦੇ ਮਾਲਕ ਬਣ ਗਏ ਤੇ ਰਾਂਝੇ ਨੂੰ ਦੇ ਹਿੱਸੇ ਜਿਹੜੀ ਸੀ ਬੰਜਰ ਜ਼ਮੀਨ ਆ ਗਈ। ਉਸ ਨੂੰ ਬੰਜਰ ਜ਼ਮੀਨ ਦੇ ਦਿੱਤੀ। ਸਾਰੇ ਸ਼ਰੀਕ ਖੁਸ਼ ਹੋ ਕੇ ਰਾਂਝੇ ਨੂੰ ਮਖੌਲ ਕਰਨ ਲੱਗੇ ਕਿ ਉਸਦੇ ਭਰਾਵਾਂ ਨੇ ਉਸ ਨਾਲ ਬੁਰੀ ਕੀਤੀ ਹੈ। ਰਾਂਝੇ ਦੀਆਂ ਭਾਬੀਆਂ ਨੇ ਰਾਂਝੇ ਦੀ ਭੰਡੀ ਕਰਨ ਦਾ ਕੋਈ ਵੀ ਤਰੀਕਾ ਹਰ ਰੋਜ਼ ਤਰੀਕਾ ਜਿਹੜਾ ਕੋਈ ਫੜ ਲਿਆ, ਮਤਲਬ ਉਹਨੂੰ ਹਰ ਰੋਜ਼ ਜਿਹੜੇ ਸੀ ਉਹਦੀ ਬੇਇੱਜ਼ਤੀ ਕਰਦੀਆਂ ਸੀ। ਕੇਂਦਰੀ ਭਾਵ, ਬਾਪ ਦੇ ਮਰਨ ਮਗਰੋਂ ਜ਼ਮੀਨ ਦੀ ਵੰਡ ਸਮੇਂ ਰਾਂਝੇ ਦੇ ਭਰਾ ਕਾਜੀ ਤੇ ਪੰਚਾਇਤ ਨੂੰ ਰਿਸ਼ਵਤ ਦੇ ਕੇ ਰਾਂਝੇ ਨੂੰ ਬੰਜਰ ਜ਼ਮੀਨ ਦੇ ਦਿੱਤੀ ਤੇ ਆਪ ਚੰਗੀ ਜ਼ਮੀਨ ਦੇ ਮਾਲਕ ਬਣ ਗਏ, ਜਿਸ ਕਾਰਨ ਰਾਂਝੇ ਦੇ ਸ਼ਰੀਕ ਬਹੁਤ ਖੁਸ਼ ਹੋਏ ਤੇ ਉਸਨੂੰ ਦੀਆਂ ਭਾਬੀਆਂ ਸੀ ਜਿਹੜੀਆਂ ਉਹਨੂੰ ਹਰ ਰੋਜ਼ ਕੋਈ ਨਾ ਕੋਈ ਜਿਹੜੀ ਉਹਦੀ ਭੰਡੀ ਕਰਨ ਲੱਗ ਪਈਆਂ। ਅਗਲਾ ਹੈਗਾ ਰਾਂਝੇ ਦਾ ਮਸੀਤ ਵਿੱਚ ਜਾਣਾ। ਬਾਹਰ ਲਾਏ ਭਾ ਰਹੇ ਭਾਈ ਭਾਬੀਆਂ ਵੀ, ਰਾਂਝਾ ਉੱਠ ਹਜ਼ਾਰਿਓਂ ਧਾਇਆ ਈ, ਭੁੱਖ ਨੰਗ ਨੂੰ ਝਾਕ ਕੇ ਪੰਧ ਕਰਦਾ, ਰਾਤੀ ਵਿੱਚ ਮਸੀਤ ਦੇ ਆਇਆ ਈ, ਹੱਥ ਵੰਝਲੀ ਪਕੜ ਕੇ ਰਾਤ ਅੱਧੀ, ਰਾਂਝੇ ਮਜ਼ਾ ਵੀ ਖੂਬ ਬਣਾਇਆ ਈ, ਰੰਨ ਮਰਦ ਨਾ ਪਿੰਡ ਵਿੱਚ ਰਿਹਾ ਕੋਈ, ਸਭੇ ਗਿਰਦ ਮਸੀਤ ਦੇ ਧਾਇਆ ਈ, ਵਾਰਸ ਸ਼ਾਹ ਮੀਆਂ ਪੰਡ ਝਗੜਿਆਂ ਦੀ, ਪਿੱਛੋਂ ਮੁੱਲਾ ਮਸੀਤ ਦਾ ਆਇਆ ਈ। ਇਹ ਜਿਹੜਾ ਕਾਵਿ ਟੋਟਾ ਇਹਨਾਂ ਸਤਰਾਂ ਵਿੱਚ ਕੀ ਕਿਹਾ ਹੈ ਕਿ ਰਾਂਝੇ ਦੇ ਭਰਾਵਾਂ ਤੇ ਭਾਬੀਆਂ ਦੇ ਸਲੂਕ ਤੋਂ ਤੰਗ ਆ ਕੇ ਉਸਨੇ ਆਪਣਾ ਤਖਤ ਹਜ਼ਾਰੇ ਨੂੰ ਛੱਡ ਕੇ ਉਹ ਕਿਸੇ ਪਿੰਡ ਦੀ ਮਸੀਤ ਵਿੱਚ ਪਹੁੰਚਣ ਦਾ ਵਰਣਨ ਹੈ। ਕਵੀ ਲਿਖਦਾ ਕਿ ਜਦੋਂ ਰਾਂਝਾ ਜਿਹੜਾ ਤਖਤ ਹਜ਼ਾਰਾ ਛੱਡ ਕੇ ਤਾਂ ਉਹ ਛੱਡ ਕੇ ਜਾਣ ਲੱਗਾ ਤਾਂ ਉਸਦੇ ਭਰਾਵਾਂ ਭਾਬੀਆਂ ਨੇ ਉਸਨੂੰ ਰੋਕਣ ਲਈ ਬਹੁਤ ਜ਼ੋਰ ਲਾਇਆ, ਪਰ ਉਹ ਨਾ ਮੰਨਿਆ। ਭੁੱਖਾ ਨੰਗਾ ਤੇ ਔਂਕੜਾਂ ਝੱਲਦਾ ਹੋਇਆ ਰਾਤ ਦੇ ਸਮੇਂ ਉਹ ਕਿਸੇ ਪਿੰਡ ਦੀ ਮਸੀਤ ਵਿੱਚ ਪਹੁੰਚ ਗਿਆ ਤੇ ਰਾਂਝੇ ਨੇ ਅੱਧੀ ਰਾਤ ਵੇਲੇ ਹੱਥ ਵਿੱਚ ਵੰਝਲੀ ਫੜ ਕੇ ਵਜਾਉਣੀ ਸ਼ੁਰੂ ਕਰ ਦਿੱਤੀ, ਜਿਸ ਨਾਲ ਆਨੰਦਮਈ ਮਾਹੌਲ ਜਿਹੜਾ ਫੈਲ ਗਿਆ ਤੇ ਉਸ ਦੀ ਵੰਝਲੀ ਦੀ ਮਨਮੋਹਣੀ ਆਵਾਜ਼ ਸੁਣ ਕੇ ਪਿੰਡ ਦੇ ਕੋਈ ਮਰਦ ਤੀਵੀਂ ਨਹੀਂ ਰਿਹਾ ਤੇ ਉਹ ਸਾਰੇ ਉੱਥੇ ਮਸੀਤ ਵਿੱਚ ਇਕੱਠੇ ਹੋ ਗਏ। ਵਾਰਸ ਸ਼ਾਹ ਲਿਖਦਾ ਕਿ ਇਸ ਸਮੇਂ ਝਗੜਿਆਂ ਦੀ ਪੰਡ ਮੁੱਲਾ ਵੀ ਮਸੀਤ ਵਿੱਚ ਆ ਗਿਆ। ਇਸ ਦਾ ਕੇਂਦਰੀ ਭਾਵ ਕੀ ਹੈ ਕਿ ਆਪਣੇ ਭਰਾਵਾਂ ਤੇ ਭਾਬੀਆਂ ਦੇ ਵਤੀਰੇ ਤੋਂ ਤੰਗ ਆਇਆ ਰਾਂਝਾ ਉਸਦੇ ਉਹਨਾਂ ਦੇ ਰੋਕਣ ਤੇ ਵੀ ਨਾ ਰੁਕਿਆ ਤੇ ਤਖਤ ਹਜ਼ਾਰਾ ਛੱਡ ਕੇ ਭੁੱਖ ਨੰਗ ਝੱਲਦਾ ਇੱਕ ਮਸੀਤ ਵਿੱਚ ਪਹੁੰਚ ਗਿਆ, ਜਿੱਥੇ ਉਸਦੀ ਵੰਝਲੀ ਦੀ ਮਿੱਠੀ ਆਵਾਜ਼ ਸੁਣ ਕੇ ਪਿੰਡ ਦੇ ਸਾਰੇ ਮਰਦ ਤੀਵੀਆਂ ਝਗੜਿਆਂ ਦੀ ਭੰਡ ਜਿਹੜੀ ਪੰਡ ਮੁੱਲਾ ਵੀ ਉੱਥੇ ਆ ਗਿਆ। ਰਾਂਝੇ ਦਾ, ਦਾ ਹੀਰ ਉੱਤੇ ਮੋਹਿਤ ਹੋਣਾ।
ਰਾਂਝੇ ਉੱਤੇ ਹੀਰ ਦਾ ਮੋਹਿਤ ਹੋਣਾ। ਕੂਕਾਂ ਮਾਰ ਹੀ ਮਾਰ ਕੇ ਪਕੜ ਛਮਕਾਂ, ਪਰੀ ਆਦਮੀ ਤੇ ਕਿਹਰਬਾਨ ਹੋਈ। ਰਾਂਝੇ ਉੱਠ ਕੇ ਆਖਿਆ ਵਾਹ ਸੱਜਣ, ਹੀਰ ਹੱਸ ਕੇ ਤੋਂ ਮਿਹਰਬਾਨ ਹੋਈ। ਕੱਛੀ ਵੰਝਲੀ ਕੰਨਾਂ ਦੇ ਵਿੱਚ ਵਾਲੇ, ਜ਼ੁਲਫ ਮੁਖੜੇ ਤੇ ਪਰੇਸ਼ਾਨ ਹੋਈ। ਸੂਰਤ ਯੂਸਫ ਦੀ ਦੇਖ ਤੈਮੂਸ ਬੇਟੀ, ਸਣੇ ਮਾਲਕੇ ਬਹੁਤ ਹੈਰਾਨ ਹੋਈ। ਨੈਣ ਮਸਤ ਕਲੇਜੜੇ ਵਿੱਚ ਧਾਣੇ, ਹੀਰ ਘੇਲ ਘੱਤੀ ਕੁਰਬਾਨ ਹੋਈ। ਭਲਾ ਹੋਇਆ ਮੈਂ ਤੈਨੂੰ ਨਾ ਮਾਰ ਬੈਠੀ, ਕੋਈ ਕਾਈ ਨਹੀਂ ਉਹ ਗੱਲ ਬੇਸਾਨ ਹੋਈ। ਉਹ ਕੀ ਕਹਿੰਦੇ ਵੀ ਜਿਹੜੀ ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਹਨਾਂ ਸਤਰਾਂ ਵਿੱਚ ਕਿ ਹੀਰ ਸਹੇਲੀਆਂ ਨੂੰ ਨਾਲ ਲਾ ਕੇ ਬੇੜੀ ਵਿੱਚ ਉਸਦੀ ਸੇਜ ਉੱਪਰ ਪਏ ਰਾਂਝੇ ਨੂੰ ਛਮਕਾਂ ਮਾਰ ਕੇ, ਸੋਟੀਆਂ ਮਾਰ ਕੇ ਉਠਾਉਂਦੀ ਹੈ ਅਤੇ ਉਹ ਉੱਥੇ ਹੀ ਉਹਨਾਂ ਦੀ ਪ੍ਰੇਮ ਕਹਾਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਅਤੇ ਕਵੀ ਕਹਿੰਦਾ ਕਿ ਪਰੀ ਵਰਗੀ ਸੁੰਦਰ ਹੀਰ ਆਦਮੀ 'ਤੇ ਅਜਿਹੀ ਮਿਹਰ ਕਿਹਰਬਾਨ ਮਿਹਰਬਾਨ ਹੋਈ ਕਿ ਆਪਣੀਆਂ ਸਾਰੀਆਂ ਸਹੇਲੀਆਂ ਨੇ ਉਸ ਉਸਦੇ ਹੱਥਾਂ ਵਿੱਚ ਛਮਕਾਂ ਫੜਾ ਫੜਾ ਕੇ ਉਸਨੂੰ ਰਾਂਝੇ ਨੂੰ ਮਾਰਨ ਲਈ ਕੂਕ ਰਹੀ ਹੈ। ਜਦੋਂ ਰਾਂਝੇ ਦੀ ਜਾਗ ਖੁੱਲ੍ਹੀ ਤਾਂ ਉਸ ਉਹ ਉੱਠ ਕੇ ਸਾਹਮਣੇ ਸੋਹਣੀ ਮੁਟਿਆਰ ਹੀਰ ਦੇਖ ਕੇ ਪਿਆਰ ਭਾਵ ਨਾਲ ਵਾਹ ਸੱਜਣ ਕਹਿ ਕੇ ਪੁਕਾਰਦਾ ਹੈ, ਤਾਂ ਰਾਂਝੇ ਦੀ ਸੁੰਦਰਤਾ ਦੇਖ ਕੇ ਹੀਰ ਵੀ ਉਸ ਉੱਤੇ ਮੋਹਿਤ ਹੋ ਗਈ। ਇਸ ਸਮੇਂ ਇੰਝ ਪ੍ਰਤੀਤ ਹੋਇਆ ਜਿਵੇਂ ਰਾਂਝੇ ਦੀ ਕੱਛ ਵਿੱਚ ਵੰਝਲੀ ਤੇ ਕੰਨਾਂ ਵਿੱਚ ਵਾਲੇ ਕੰਨਾਂ ਵਿੱਚ ਵਾਲੇ ਪਾਏ ਹੋਏ ਸਨ ਅਤੇ ਹੀਰ ਦੇ ਮੁਖੜੇ ਉੱਤੇ ਲਟਕਦੀ ਜਿਹੜੀ ਜ਼ੁਲਫ ਹੈਰਾਨ ਹੋ ਗਈ। ਇਸ ਤਰ੍ਹਾਂ ਉਹਨਾਂ ਦੀ ਦਾ ਇੱਕ ਦੂਜੇ ਨੂੰ ਦੇਖਦਿਆਂ ਹੀ ਪਿਆਰ ਹੋ ਗਿਆ ਅਤੇ ਇਸ ਤਰ੍ਹਾਂ ਇਹ ਇਸ ਤਰ੍ਹਾਂ ਜਾਪਿਆ ਜਿਵੇਂ ਤੈਮੂਸ ਦੀ ਬੇਟੀ ਜਲੇਖਾ, ਜੋ ਕਿ ਯੂਸਫ ਨੂੰ ਪਿਆਰ ਕਰਦੀ ਸੀ, ਉਸਨੂੰ ਖੂਹ ਵਿੱਚੋਂ ਕੱਢਣ ਦੀ ਕੱਢਣ ਤੇ ਵਾਲੇ ਜਿਹੜੇ ਗੁਲਾਮ ਤੇ ਉਹ ਉਸਦੇ ਮਾਲਕ ਉੱਪਰ ਵੀ ਉਸ ਨਾਲ ਨਾਲ ਹੀ ਆਸ਼ਿਕ ਹੋ ਗਈ ਹੋਵੇ। ਰਾਂਝੇ ਨੂੰ ਦੇਖਦਿਆਂ ਹੀ ਉਸਦੀਆਂ ਮਸਤ ਅੱਖਾਂ ਕਲੇਜੇ ਵਿੱਚ ਧੱਸ ਗਈਆਂ ਤੇ ਉਹ ਰਾਂਝੇ ਤੋਂ ਕੁਰਬਾਨ ਹੋ ਗਈ। ਹੀਰ ਘੋਲ ਘੱਤੀ ਕੁਰਬਾਨ ਹੋਈ, ਮਤਲਬ ਉਹ ਉਸ ਤੋਂ ਕੁਰਬਾਨ ਹੋ ਗਈ। ਹੀਰ ਸੋਚ ਰਹੀ ਹੈ ਕਿ ਚੰਗਾ ਹੋਇਆ ਕਿ ਉਹ ਰਾਂਝੇ ਨੂੰ ਮਾਰਨ ਮਾਰੀ ਨਹੀਂ ਮਾਰ ਨਹੀਂ ਰਹੀ ਅਤੇ ਉਹ ਉਸ ਤੋਂ ਉਸਦੀ ਦੀ ਸ਼ਾਨ ਤੋਂ ਉਲਟ ਨਹੀਂ ਹੋਇਆ, ਮਾਰਨ ਮਾਰਿਆ ਨਹੀਂ ਗਿਆ, ਕਿਉਂਕਿ ਉਹ ਉਸਦੀ ਸ਼ਾਨ ਤੋਂ ਉਲਟ ਸੀ ਕਿ ਉਹ ਮਾਰਦੀ। ਕੇਂਦਰੀ ਭਾਵ, ਹੀਰ ਰਾਂਝੇ ਨੂੰ ਸ਼ਮਕਾਂ ਨਾਲ ਮਾਰਨ ਲਈ ਸਹੇਲੀਆਂ ਨੂੰ ਪੁਕਾਰ ਰਹੀ ਹੈ, ਪਰ ਜਦੋਂ ਉਹ ਇੱਕ ਦੂਜੇ ਨੂੰ ਦੇਖਦੇ ਹਨ ਤਾਂ ਉਹਨਾਂ ਦਾ ਪਿਆਰ ਪੈ ਜਾਂਦਾ ਅਤੇ ਇੱਕ ਦੂਜੇ ਦੀ ਸੁੰਦਰਤਾ ਵੇਖ ਕੇ ਉਹ ਇੱਕ ਦੂਜੇ 'ਤੇ ਮੋਹਿਤ ਹੋ ਜਾਂਦੇ ਹਨ। ਹੀਰ ਦਾ ਸਿਦਕ। ਹੀਰ ਆਖਦੀ ਜੋਗੀਆ ਝੂਠ ਬੋਲੀ, ਕੌਣ ਵਿਛੜੇ ਯਾਰ ਮਿਲਾਵਦਾ ਏ। ਇਹਾ ਕੋਈ ਨਾ ਮਿਲਿਆ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਵਦਾ ਏ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜਿਉਂ ਦਾ ਰੋਗ ਗਵਾਵਦਾ ਏ। ਭਲਾ ਦੱਸ ਖਾਂ ਚਿਰੀਂ ਵਿਛੜਿਆਂ ਨੂੰ, ਕਦੋਂ ਹੱਥ ਸੱਚਾ ਘਰੀਂ ਲਿਆਵਦਾ ਏ। ਜਿਹੜਾ ਰੱਬ ਸੱਚਾ ਕਹਿੰਦਾ ਉਹ ਕਦੋਂ ਉਹਨੂੰ ਘਰੀਂ ਲਿਆਵਦਾ ਏ। ਭਲਾ ਦੱਸ ਖਾਂ ਚਿਰੀਂ ਵਿਛੜਿਆਂ ਨੂੰ, ਕਦੋਂ ਰੱਬ ਸੱਚਾ ਘਰੀਂ ਲਿਆਵਦਾ ਏ।
ਇਹਦੇ ਵਿੱਚ ਕੀ ਕਿਹਾ ਗਿਆ ਹੈ? ਇਹਨਾਂ ਸਤਰਾਂ ਵਿੱਚ ਕਵੀ ਨੇ ਰਾਂਝੇ ਤੋਂ ਵਿਛੜੀ ਹੀਰ ਦੀ ਮਾਨਸਿਕ ਦਸ਼ਾ ਨੂੰ ਜਿਹੜਾ ਬਿਆਨ ਕੀਤਾ। ਤੇ ਇਹਦੇ ਵਿੱਚ ਕੀ ਕਿਹਾ? ਕਹਿੰਦੇ ਕਿ ਜਿਹੜੇ ਹੀਰ ਹੈ ਜਿਹੜੀ ਜੋਗ ਲੈਣ ਵਾਸਤੇ ਆਏ ਰਾਂਝੇ ਜੋਗੀ ਨੂੰ ਕਹਿੰਦੀ ਹੈ ਕਿ ਉਹ ਝੂਠ ਬੋਲ ਰਿਹਾ ਹੈ, ਕਿਉਂਕਿ ਵਿਛੜੇ ਹੋਏ ਯਾਰਾਂ ਨੂੰ ਕੋਈ ਨਹੀਂ ਮਿਲਾ ਸਕਦਾ। ਉਹ ਲੱਭ ਕੇ ਥੱਕ ਗਈ ਹੈ, ਪਰ ਉਹ ਉਸ ਨੂੰ ਅਜਿਹਾ ਕੋਈ ਨਹੀਂ ਮਿਲਿਆ ਜਿਹੜਾ ਵਿਛੜਿਆਂ ਨੂੰ ਮੋੜ ਕੇ ਲਿਆਉਂਦਾ। ਜੇ ਜਿਹੜਾ ਵੀ ਉਸਦੇ ਰਾਂਝੇ ਨੂੰ ਉਸ ਨਾਲ ਮਿਲਾਏਗਾ, ਦਿਲ ਦੇ ਰੋਗ ਨੂੰ ਠੀਕ ਕਰ ਦੇਵੇ, ਉਹ ਉਸ ਦੇ ਸਰੀਰ ਉੱਤੇ ਚੰਮ ਦੀਆਂ ਜੁੱਤੀਆਂ ਬਣਵਾ ਕੇ ਪਾ ਦੇਵੇਗੀ। ਤੇ ਉਹ ਕਹਿੰਦੀ ਹੈ ਕਿ ਜੇਕਰ ਜੇਕਰ ਉਹ ਦੱਸ ਸਕਦਾ ਹੈ ਕਿ ਉਹ ਉਸਨੂੰ ਕਿ ਸੱਚਾ ਰੱਬ ਲੰਮੇ ਸਮੇਂ ਦੇ ਵਿਛੜਿਆਂ ਨੂੰ ਕਦੋਂ ਵਾਪਸ ਘਰ ਲਿਆਉਂਦਾ ਹੈ। ਇਹਦਾ ਕੇਂਦਰੀ ਭਾਵ ਕੀ ਹੈ ਕਿ ਰਾਂਝੇ ਦੇ ਵਿਛੜੇ ਵਿਛੋੜੇ ਵਿੱਚ ਬੁਰੀ ਤਰ੍ਹਾਂ ਬੇਹਾਲ ਹੋਈ ਜਿਹੜੀ ਹੀਰ ਹੈ, ਉਹਨੂੰ ਵਾਪਸ ਮਿਲਣ ਲਈ ਹਰ ਪ੍ਰਕਾਰ ਦੀ ਜਿਹੜੀ ਕੁਰਬਾਨੀ ਦੇਣ ਲਈ ਤਿਆਰ ਹੁੰਦੀ ਹੈ। ਕਿੱਸੇ ਦੀ ਸਮਾਪਤੀ ਰੱਬ ਦੇ ਖਤਮ ਰੱਬ ਦੇ ਕਰਮ ਦੇ ਨਾਲ ਹੋਈ, ਫਰਮਾਇਸ਼ ਪਿਆਰੇ ਯਾਰ ਦੀ ਸੀ। ਐਸਾ ਸ਼ੇਅਰ ਕੀਤਾ ਪਰ ਪੁਰ ਮਗਜ਼ ਮੌਜੀ ਜਿਹੀ ਮੋਤੀਆਂ ਦੀ ਲੜੀ ਸਵਾਰਦੀ ਸੀ। ਤੂਲ ਖੋਲ੍ਹ ਕੇ ਜ਼ਿਕਰ ਬਿਆਨ ਕਹਿਆ ਜਿਹਾ ਰੰਗ ਦੇ ਖੂਬ ਬਹਾਰ ਦੀ ਸੀ। ਤਸਮੀ ਤਮਸੀਲ ਦੇ ਨਾਲ ਬਿਆਨ ਕੀਤਾ ਜਿਹੀ ਜ਼ੀਨਤ ਲਾਲ ਦੇ ਹਾਰ ਦੀ ਸੀ। ਜੇ ਕੋਈ ਪੜ੍ਹੇ ਸੋ ਪ੍ਰਸੰਨ ਹੋਵੇ, ਵਾਹ ਵਾਹ ਸਭ ਖਲਕ ਜਿਹੜੀ ਪੁਕਾਰਦੀ ਸੀ। ਵਾਰਸ ਸ਼ਾਹ ਨੂੰ ਸਿੱਕ ਦੀਦਾਰ ਦੀ ਸੀ, ਜਿਹੀ ਹੀਰ ਨੂੰ ਭੜਕਣਾ ਯਾਰ ਦੀ ਸੀ। ਇਹ ਜਿਹੜਾ ਇਹ ਇਸ ਸਤਰਾਂ ਵਿੱਚ, ਕਿੱਸੇ ਵਿੱਚ ਹੀਰ ਕਵੀ ਨੇ ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ ਤੇ ਇਹਨਾਂ ਸਤਰਾਂ ਦਾ ਜਿਹੜਾ ਮੂਲ ਕਿੱਸੇ ਦੇ ਅੰਤ ਵਿੱਚ ਆਉਂਦੀਆਂ ਨੇ। ਵਾਰਸ ਸ਼ਾਹ ਕਹਿੰਦਾ ਕਿ ਉਸਨੇ ਰੱਬ ਕਿਰਪਾ ਰੱਬ ਦੀ ਕਿਰਪਾ ਨਾਲ ਕਿੱਸਾ ਪੂਰਾ ਕਰ ਲਿਆ ਤੇ ਜਿਸ ਨੂੰ ਲਿਖਣ ਲਈ ਫਰਮਾਇਸ਼ ਜਿਹੜੀ ਸੀ ਉਸਦੇ ਪਿਆਰੇ ਮਿੱਤਰ ਦੀ ਕੀਤੀ ਹੋਈ ਸੀ। ਇਸ ਕਿੱਸੇ ਵਿੱਚ ਉਸਨੇ ਪੂਰਾ ਦਿਮਾਗ ਲਾ ਕੇ ਪੂਰੇ ਢੁਕਵੇਂ ਢੰਗ ਨਾਲ ਕਵਿਤਾ ਦੇ ਜਿਹੜੇ ਸ਼ੇਰ ਨੇ ਉਹ ਸਵਾਰ ਕੇ ਮੋਤੀਆਂ ਦੀ ਲੜੀ ਵਾਂਗ ਪਰੋਏ ਨੇ। ਕਿੱਸੇ ਵਿੱਚ ਸਾਰੀ ਕਹਾਣੀ ਨੂੰ ਵਿਸਥਾਰ ਨਾਲ ਬਿਆਨ ਕਰਦਿਆਂ ਸੋਹਣੀ ਬਹਾਰ ਵਰਗਾ ਰੰਗ ਭਰਿਆ ਹੈ। ਉਸਨੇ ਕਿੱਸੇ ਨੂੰ ਬਿਆਨ ਕਰਦਿਆਂ ਮਿਸਾਲਾਂ ਦੇ ਕੇ ਅਜਿਹੀ ਸਜਾਵਟ ਭਰੀ ਹੈ ਕਿ ਜਿਹੜੀ ਵਿੱਚ ਪਰੋਏ ਜਾਣ ਵਾਲੇ ਲਾਲ ਨੂੰ ਹੁੰਦੀ ਹੈ। ਜਿਹੜਾ ਵੀ ਕੋਈ ਇਸ ਕਿੱਸੇ ਨੂੰ ਪੜ੍ਹਦਾ ਹੈ, ਉਹ ਬਹੁਤ ਖੁਸ਼ ਹੁੰਦਾ ਹੈ ਤੇ ਅਤੇ ਸਾਰੀ ਦੁਨੀਆ ਇਸ ਕਿੱਸੇ ਦੀ ਤਾਰੀਫ ਵਿੱਚ ਵਾਹ ਵਾਹ ਕਰ ਰਹੀ ਹੈ। ਇਹ ਕਿੱਸਾ ਲਿਖਣ ਸਮੇਂ ਵਾਰਸ ਸ਼ਾਹ ਨੂੰ ਆਪਣੇ ਪਿਆਰੇ ਨੂੰ ਮਿਲਣ ਦੀ ਇਸ ਤਰ੍ਹਾਂ ਤਾਂਘ ਸੀ, ਇੱਛਾ ਸੀ, ਜਿਸ ਤਰ੍ਹਾਂ ਹੀਰ ਰਾਂਝੇ ਨੂੰ ਮਿਲਣ ਲਈ ਤੜਫ ਰਹੀ ਸੀ। ਮੈਨੂੰ ਉਮੀਦ ਹੈ ਪਿਆਰੇ ਬੱਚੇ, ਤੁਹਾਨੂੰ ਚੰਗੀ ਤਰ੍ਹਾਂ ਇਹ ਸਮਝ ਆਇਆ ਹੋਵੇਗਾ। ਆਪਾਂ ਕੇਂਦਰੀ ਭਾਵ ਕਰਦੇ ਹਾਂ ਪਹਿਲਾਂ। ਵਾਰਸ ਸ਼ਾਹ ਨੇ ਹੀਰ ਦਾ ਜਿਹੜਾ ਕਿੱਸਾ ਸੀ, ਆਪਣੀ ਕਿਸੇ ਪਿਆਰੇ ਮਿੱਤਰ ਦੀ ਫਰਮਾਇਸ਼ ਪੂਰੀ ਕਰਨ ਲਈ ਪੂਰਾ ਦਿਮਾਗ ਲਾ ਕੇ ਪੂਰੇ ਵਿਸਤਾਰ ਨਾਲ ਸ਼ਿੰਗਾਰ ਕੇ ਲਿਖਿਆ, ਜਿਸ ਦੀ ਜਿਹੜਾ ਸੁਣਨ ਵਾਲਾ ਸੀ ਉਸਦੀ ਖੂਬ ਪ੍ਰਸ਼ੰਸਾ ਕਰਦਾ ਸੀ। ਇਹਦੇ ਵਸਤੂਨਿਸ਼ਠ ਪ੍ਰਸ਼ਨ ਆ ਗਏ। ਪੰਜਾਬੀ ਵਿੱਚ ਸਭ ਤੋਂ ਵੱਡਾ ਕਿੱਸਾਕਾਰ ਕੌਣ ਹੈ? ਵਾਰਸ ਸ਼ਾਹ। ਸ਼ੈਲ ਅਲਬੇਲੇ ਗੱਭਰੂ ਕਿੱਥੇ ਵਸਦੇ ਹਨ? ਤਖਤ ਹਜ਼ਾਰੇ। ਰਾਂਝੇ ਦਾ ਪਿੰਡ ਕਿਹੜਾ ਸੀ? ਤਖਤ ਹਜ਼ਾਰਾ। ਤਖਤ ਹਜ਼ਾਰਾ ਕਿਹੋ ਜਿਹਾ ਪਿੰਡ ਸੀ?
ਧਰਤੀ ਤੇ ਸਵਰਗ ਵਰਗਾ। ਜ਼ਮੀਨ ਦੀ ਮਿਣਤੀ ਲਈ ਕਿਸ ਨੂੰ ਬੁਲਾਇਆ ਗਿਆ? ਕਾਜੀ ਤੇ ਪੰਚਾਂ ਨੂੰ। ਰਾਂਝੇ ਦੇ ਹਿੱਸੇ ਕਿਹੋ ਜਿਹੀ ਜ਼ਮੀਨ ਆਈ? ਬੰਜਰ। ਭਾਬੀਆਂ ਰਾਂਝੇ ਨਾਲ ਕਿਹੋ ਜਿਹਾ ਸਲੂਕ ਕਰਦੀਆਂ ਸੀ? ਬੁਰਾ ਤੇ ਭੰਡੀ ਵਾਲਾ। ਰਾਂਝਾ ਤਖਤ ਹਜ਼ਾਰੇ ਤੋਂ ਚੱਲ ਕੇ ਰਾਤੀ ਕਿੱਥੇ ਪੁੱਜਾ? ਮਸੀਤ ਵਿੱਚ, ਕਿਸੇ ਪਿੰਡ ਦੀ ਮਸੀਤ ਵਿੱਚ। ਰਾਂਝਾ ਅੱਧੀ ਰਾਤ ਨੂੰ ਮਸੀਤ ਵਿੱਚ ਕੀ ਵਜਾਉਣ ਲੱਗਾ? ਵੰਝਲੀ। ਵਾਰਿਸ ਸ਼ਾਹ ਨੇ ਮੂਲਾ ਮੂਲਾ ਦੇ ਬਾਰੇ ਕਿਹੜਾ ਸ਼ਬਦ ਵਰਤਿਆ? ਝਗੜਿਆਂ ਦੀ ਪੰਡ। ਵਾਰਿਸ ਸ਼ਾਹ ਨੇ ਪਰੀ ਕਿਸ ਨੂੰ ਕਿਹਾ? ਹੀਰ ਨੂੰ। ਰਾਂਝੇ ਨੇ ਹੀਰ ਨੂੰ ਦੇਖ ਕੇ ਕੀ ਕਿਹਾ? ਵਾਹ ਸੱਜਣ। ਰਾਂਝੇ ਦੇ ਕੰਨਾਂ ਵਿੱਚ ਕੀ ਪਾਇਆ ਹੋਇਆ ਸੀ? ਵਾਲੇ। ਤੈਮੂਸ ਦੀ ਬੇਟੀ ਕੌਣ ਸੀ? ਜੁਲੇਖਾ। ਜੁਲੇਖਾ ਕਿਸ ਨੂੰ ਪਿਆਰ ਕਰਦੀ ਸੀ? ਯੂਸਫ ਨੂੰ। ਜੋਗੀ ਬਣ ਕੇ ਕੌਣ ਆਇਆ ਸੀ? ਰਾਂਝਾ। ਹੀਰ ਕਿਸ ਦੇ ਵਿਛੋੜੇ ਵਿੱਚ ਤੜਫ ਰਹੀ ਸੀ? ਰਾਂਝੇ ਦੇ। ਪਿਆਰੇ ਬੱਚਿਓ, ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।